ਕਿਸਾਨ ਵੀਰੋ, ਸਤਿ ਸ਼੍ਰੀ ਅਕਾਲ। ਸਵਾਗਤ ਹੈ ਜੀ ਤੁਹਾਡਾ rajsandhu farming ਦੇ ਵਿੱਚ। ਸੋ ਦੋਸਤੋ, ਅੱਜ ਦੀ ਵੀਡੀਓ ਦੇ ਵਿੱਚ ਇੱਕ ਆਪਾਂ ਅਹਿਮ ਜਿਹੜੇ ਟੌਪਿਕ ਦੇ ਉੱਪਰ ਗੱਲ ਕਰਨ ਜਾ ਰਹੇ ਹਾਂ। ਸੋ ਦੋਸਤੋ, ਉਹ ਹੈਗਾ ਹੈ ਵੀ ਪਸ਼ੂ ਸੂਣ ਤੋਂ ਬਾਅਦ ਕਾੜ੍ਹਾ ਬਣਾਉਣ ਦੀ ਵਿਧੀ ਅਤੇ ਕਾੜ੍ਹਾ ਜਿਹੜਾ ਆਪਾਂ ਕਿਸ ਤਰ੍ਹਾਂ ਬਣਾ ਸਕਦੇ ਹਾਂ ਅਤੇ ਕਿੰਨਾ ਪਸ਼ੂ ਨੂੰ ਦੇਣਾ ਜਿਹੜਾ ਲਾਜ਼ਮੀ ਹੈਗਾ। ਸੋ ਦੋਸਤੋ, ਵੀਡੀਓ ਨੂੰ ਐਂਡ ਤੱਕ ਤੁਸੀਂ ਜ਼ਰੂਰ ਦੇਖ ਲਿਓ ਅਤੇ ਬਾਕੀ ਜਿਹੜੀਆਂ ਗੱਲਾਂ ਆਪਾਂ ਕਰਾਂਗੇ, ਇਸ ਵਿੱਚ ਜਿਹੜੀ ਸਮੱਗਰੀ ਦੋਸਤੋ ਆਪਾਂ ਵਰਤਣੀ ਆ, ਉਹ ਵੀ ਤੁਸੀਂ ਬਿਲਕੁਲ ਨੋਟ ਕਰ ਸਕਦੇ ਹੋ। ਬਹੁਤ ਜਿਹੜਾ ਕਾਰਗਰ ਜਿਹੜਾ ਦੋਸਤੋ ਇਹ ਫਾਰਮੂਲਾ ਹੈਗਾ, ਇਹਦੇ ਵਿੱਚ ਜਿਹੜੀਆਂ ਵੀ ਚੀਜ਼ਾਂ ਮੈਂ ਤੁਹਾਨੂੰ ਦੱਸੂੰਗਾ ਤੁਸੀਂ ਨੋਟ ਕਰ ਲਿਓ, ਆਪਣੇ ਪਸ਼ੂ ਦੇ ਉੱਪਰ ਜਿਹੜਾ ਇਸ ਨੂੰ ਪਰਫੋਰਮ ਕਰ ਸਕਦੇ ਹੋ। ਸੋ ਦੋਸਤੋ, ਜਿੱਦਾਂ ਕਿ ਇਸ ਵਿਧੀ ਨੂੰ ਦੱਸਣ ਤੋਂ ਪਹਿਲਾਂ ਮੈਂ ਜਿਹੜੀਆਂ ਦੋ ਕੁ ਗੱਲਾਂ ਤੁਹਾਡੇ ਨਾਲ ਸ਼ੇਅਰ ਕਰਨੀਆਂ ਚਾਹੁੰਦਾ ਵੀ ਜਿੱਦਾਂ ਕਿ ਦੋਸਤੋ ਸਾਰੇ ਵੀਰਾਂ ਨੂੰ ਪਤਾ ਹੈਗਾ ਵੀ ਤਕਰੀਬਨ ਜਦੋਂ ਪਸ਼ੂ ਸੂੰਦਾ ਦੋਸਤੋ, ਸੂਣ ਤੋਂ ਬਾਅਦ ਪਸ਼ੂ ਨੂੰ ਕਾਫੀ ਜ਼ਿਆਦਾ ਐਨਰਜੀ ਦੀ ਲੋੜ ਹੁੰਦੀ ਆ, ਕਾਫੀ ਜ਼ਿਆਦਾ ਊਰਜਾ ਦੀ ਲੋੜ ਹੁੰਦੀ ਆ। ਸੋ ਦੋਸਤੋ, ਜਦੋਂ ਹੀ ਪਸ਼ੂ ਸੂੰਦਾ ਹੈ, ਤਕਰੀਬਨ 2 ਘੰਟੇ ਦੇ ਅੰਦਰ ਬਾਹਰ ਉਸ ਨੂੰ ਜਿਹੜਾ ਕੋਸਾ ਜਿਹਾ ਪਾਣੀ ਆ, ਨਿੱਘਾ ਪਾਣੀ ਜ਼ਰੂਰ ਪਿਆ ਦਿਓ ਅਤੇ 2 ਤੋਂ 2.5 ਘੰਟੇ ਦੇ ਅੰਦਰ ਅੰਦਰ ਇੱਕ ਵਾਰ ਜਿਹੜਾ ਦੋਸਤੋ ਉਹਨੂੰ ਕਾੜ੍ਹਾ ਉਹ ਬਣਾ ਕੇ ਜ਼ਰੂਰ ਦੇ ਦਿਓ। ਸੋ ਦੋਸਤੋ, ਉਹਦੇ ਨਾਲ ਕੀ ਹੋਵੇਗਾ ਵੀ ਤਕਰੀਬਨ ਤੁਹਾਡਾ ਪਸ਼ੂ ਹੈ ਜਿਹੜਾ, ਇੱਕ ਤੁਹਾਨੂੰ ਐਨਰਜੀ ਮਿਲ ਜੇਗੀ, ਇੱਕ ਦੋਸਤੋ ਬਿਲਕੁਲ ਜੇਰ ਜਿਹੜੀ ਆ ਪਸ਼ੂ ਦੀ ਉਹ ਜ਼ਿਆਦਾ ਲੌਂਗ ਟਾਈਮ ਨਹੀਂ ਰਹਿੰਦੀ ਗੀ, ਜ਼ਿਆਦਾ ਲੰਮਾ ਸਮਾਂ ਪੈਣ ਤੋਂ ਨਹੀਂ ਰਹਿੰਦੀ ਗੀ, ਜਲਦੀ ਪੈ ਜਾਵੇਗੀ, ਜੇਰ ਪੈ ਜਾਵੇਗੀ। ਸੋ ਇਸ ਤੋਂ ਇਲਾਵਾ ਜਿਹੜਾ ਦੋਸਤੋ ਬਹੁਤ ਅੱਗੇ ਪੂਰਾ ਸੂਆ ਜਿਹੜਾ ਪਸ਼ੂ ਨੇ ਦੁੱਧ ਦੇਣਾ ਹੈ, ਉਹ ਜਿਹੜਾ ਦੁੱਧ ਆ ਦੋਸਤੋ ਬੜਾ ਵਧੀਆ ਚੰਗੇ ਲੈਵਲ ਦਾ ਦੁੱਧ ਪਸ਼ੂ ਦਿੰਦਾ ਰਹੇਗਾ। ਸੋ ਦੋਸਤੋ, ਇੱਕ ਹੋਰ ਜਿਹੜੀ ਗੱਲ ਆ, ਪਸ਼ੂ ਸੂਣ ਤੋਂ ਬਾਅਦ ਤੁਸੀਂ ਜੇਰ ਜਿਹੜੀ ਹੈਗੀ ਆ ਉਸ ਨੂੰ ਪਸ਼ੂ ਤੋਂ ਦੂਰ ਕਰ ਦਿਓ। ਕਦੇ ਵੀ ਪਸ਼ੂ ਨੂੰ ਉਹ ਜੇਰ ਨਾ ਖਾਣ ਦੇਵੋ। ਜੇਰ ਨੂੰ ਤੁਸੀਂ ਦੂਰ ਕਿਤੇ ਦੱਬ ਸਕਦੇ ਹੋ। ਅਤੇ ਜਿਹੜਾ ਦੋਸਤੋ ਪਹਿਲਾ ਬੌਲਾ ਹੁੰਦਾ ਹੈ, ਉਹ ਆਪਣੇ ਕਾਫ ਨੂੰ, ਬੱਚੇ ਨੂੰ, ਪਸ਼ੂ ਦੇ ਨੂੰ ਜ਼ਰੂਰ ਪਿਆ ਦਿਓ ਅਤੇ ਜਿਹੜਾ ਬਾਕੀ ਬਚਦਾ ਬੌਲਾ ਉਹ ਤੁਸੀਂ ਪਸ਼ੂ ਨੂੰ ਜ਼ਰੂਰ ਪਿਆ ਦਿਓ। ਬਾਕੀ ਦਾ ਰਹਿੰਦਾ ਜਿਹੜਾ ਬੌਲਾ ਉਸੇ ਪਸ਼ੂ ਨੂੰ ਪਿਆ ਦਿਓ। ਉਹਦੇ ਵਿੱਚ ਦੋਸਤੋ ਜਿਹੜੀ ਕੈਲਸ਼ੀਅਮ ਦੀ ਮਾਤਰਾ ਬਹੁਤ ਜ਼ਿਆਦਾ ਭਰਪੂਰ ਹੁੰਦੀ ਹੈ ਅਤੇ ਬਹੁਤ ਜ਼ਿਆਦਾ ਪਸ਼ੂ ਨੂੰ ਬੈਨੀਫਿਟ ਦਿੰਦੀ ਹੈ। ਸੋ ਦੋਸਤੋ, ਆਪਾਂ ਗੱਲ ਕਰ ਲੈਂਦੇ ਹਾਂ ਕਾੜ੍ਹਾ ਬਣਾਉਣ ਦੇ ਵਿੱਚ ਜਿਹੜੀ ਸਮੱਗਰੀ ਆ ਦੋਸਤੋ ਵਰਤੋਂ ਕਰਨੀ ਆ, ਉਹ ਕੀ ਕੀ ਆਪਾਂ ਲੈਣਾ ਹੈਗਾ। ਸਭ ਤੋਂ ਪਹਿਲਾਂ ਦੋਸਤੋ ਆਪਾਂ ਅਜਵਾਇਣ 50 ਗ੍ਰਾਮ ਲਵਾਂਗੇ। ਉਸ ਤੋਂ ਬਾਅਦ ਆਪਾਂ ਤਾਰਾਮੀਰਾ ਲਵਾਂਗੇ 100 ਗ੍ਰਾਮ। ਇਸ ਤੋਂ ਬਾਅਦ ਦੋਸਤੋ ਮੇਥੀ ਪੀਸੀ ਹੋਈ ਆਪਾਂ ਲੈਣੀ ਆ 50 ਗ੍ਰਾਮ। ਇਸ ਤੋਂ ਬਾਅਦ ਦੋਸਤੋ ਆਪਾਂ ਸੁੰਢ ਲੈਣੀ ਹੈਗੀ 125 ਗ੍ਰਾਮ। ਇਸ ਤੋਂ ਬਾਅਦ ਲਸਣ ਆਪਾਂ ਲਵਾਂਗੇ ਇੱਕ ਗੰਢੀ, ਕੰਪਲੀਟ ਇੱਕ ਗੰਢੀ। ਇਸ ਤੋਂ ਬਾਅਦ ਦੋਸਤੋ ਆਪਾਂ ਕਾਲੀ ਮਿਰਚ 10 ਗ੍ਰਾਮ ਲਵਾਂਗੇ। ਕਾਲੀ ਮਿਰਚ ਜਿੱਦਾਂ ਕਿ ਬਹੁਤੇ ਵੀਰਾਂ ਨੂੰ ਪਤਾ ਵਾਈਬਾਦੀ ਤੋਂ ਬਹੁਤ ਜਿਹੜਾ ਬੈਨੀਫੀਸ਼ੀਅਲ ਹੈਗੀ ਆ, ਬਹੁਤ ਬੈਨੀਫਿਟ ਦਿੰਦੀ ਆ। ਸੋ ਇਸ ਤੋਂ ਬਾਅਦ ਦੋਸਤੋ ਆਪਾਂ ਹਲਦੀ ਲਵਾਂਗੇ 2 ਚਮਚ। 2 ਚਮਚ ਜਿਹੜੇ ਹਲਦੀ ਦੇ ਤੁਸੀਂ ਜ਼ਰੂਰ ਪਾ ਲੈਣੇ ਵੀ ਦੋਸਤੋ, ਬਹੁਤ ਵੱਡੀ ਦੁਨੀਆ ਦੀ ਜਿਹੜੀ ਸਭ ਤੋਂ ਜੈਵਿਕ ਐਂਟੀਬਾਇਓਟਿਕ ਹਲਦੀ ਹੈਗੀ ਆ ਦੋਸਤੋ। ਇਸ ਤੋਂ ਬਾਅਦ ਦੋਸਤੋ ਆਪਾਂ ਗੁੜ ਲਵਾਂਗੇ ਅੱਧਾ ਕਿਲੋ।
ਅਤੇ ਦੋਸਤੋ, ਬਣਾਉਣ ਦੀ ਜਿਹੜੀ ਵਿਧੀ ਹੈਗੀ ਆ ਉਹ ਵੀ ਮੈਂ ਤੁਹਾਨੂੰ ਦੱਸ ਦਿੰਦਾ। ਤਕਰੀਬਨ ਇਹ ਕਾੜ੍ਹਾ ਜਿਹੜਾ ਦੋਸਤੋ ਮੈਂ ਜਿੱਦਾਂ ਦੱਸਿਆ ਵੀ ਸੂਣ ਤੋਂ 2 ਤੋਂ 2.5 ਘੰਟੇ ਦੇ ਵਿੱਚ ਵਿੱਚ ਦੇ ਦੇਣਾ ਹੈ ਪਸ਼ੂ ਨੂੰ, ਚਾਹੇ ਗਾਂ ਹੈ ਚਾਹੇ ਮੱਝ ਆ। ਪਾਣੀ ਜਿਹੜਾ ਦੋਸਤੋ ਆਪਾਂ ਲਵਾਂਗੇ 2 ਲੀਟਰ, ਉਬਾਲ ਲਵਾਂਗੇ ਪਾਣੀ ਨੂੰ। ਜਦੋਂ ਪਾਣੀ 1 ਲੀਟਰ ਰਹਿ ਗਿਆ ਅਤੇ ਉਸ ਦੇ ਵਿੱਚ ਆਪਾਂ ਗੁੜ ਪਾ ਦੇਵਾਂਗੇ ਜਿਹੜਾ ਅੱਧਾ ਕਿੱਲੋ ਆ। ਅਤੇ ਬਾਕੀ ਜਿਹੜੀ ਆ ਦੋਸਤੋ ਜਿੰਨੀ ਸਮੱਗਰੀ ਆਪਣੇ ਕੋਲ ਹੈਗੀ ਆ ਉਹਨੂੰ ਆਪਾਂ ਬਰੀਕ ਪੀਸ ਲਵਾਂਗੇ। ਜਿਹੜੀ ਚੀਜ਼ ਬਰੀਕ ਪੀਸਣ ਵਾਲੀ ਆ ਉਹ ਬਰੀਕ ਪੀਸ ਲਵਾਂਗੇ। ਬਰੀਕ ਪੀਸ ਕੇ ਆਪਾਂ ਉਸੇ ਪਾਣੀ ਅਤੇ ਜਿਹੜਾ ਗੁੜ ਆ ਦੋਸਤੋ ਆਪਣੇ ਕੋਲ ਅੱਧਾ ਕਿੱਲੋ, ਉਹਦੇ ਵਿੱਚ ਆਪਾਂ ਮਿਕਸ ਕਰ ਦੇਵਾਂਗੇ। ਇਹ ਕਾੜ੍ਹਾ ਜਿਹੜਾ ਦੋਸਤੋ ਆਪਣਾ ਬਿਲਕੁਲ ਬਣ ਕੇ ਤਿਆਰ ਹੋ ਗਿਆ। ਇਸ ਨੂੰ ਆਪਾਂ ਜਦੋਂ ਚੁੱਲ੍ਹੇ ਦੇ ਉੱਪਰੋਂ ਥੱਲੇ ਲਾਹ ਲਾਂਗੇ, ਬਿਲਕੁਲ ਇਹਨੂੰ ਆਪਾਂ ਠੰਡਾ ਕਰਨ ਵਾਸਤੇ ਇੱਕ ਵਾਰੀ ਰੱਖ ਦੇਵਾਂਗੇ। ਠੰਡਾ ਹੋਣ ਤੋਂ ਬਾਅਦ ਆਪਾਂ ਆਪਣੀ ਗਾਂ ਮੱਝ ਨੂੰ ਦੇ ਸਕਦੇ ਹਾਂ। ਸੋ ਦੋਸਤੋ, ਇੱਕ ਇਸ ਦੇ ਦੇਣ ਨਾਲ ਮੈਂ ਪਹਿਲਾਂ ਹੀ ਜ਼ਿਕਰ ਕਰ ਦਿੱਤਾ ਸੀ ਵੀ ਜੇਰ ਬਹੁਤ ਜਲਦੀ ਪੈ ਜਾਵੇਗੀ। ਇਸ ਤੋਂ ਇਲਾਵਾ ਕਿਸਾਨ ਵੀਰੋ, ਜਿਹੜੀ ਬੱਚੇਦਾਨੀ ਆ ਪਸ਼ੂ ਦੀ, ਉਹ ਵੀ ਸੁੰਗੜਨ ਦੇ ਵਿੱਚ ਜਿਹੜੀ ਆ ਹੈਲਪ ਹੋ ਜਾਵੇਗੀ। ਅਤੇ ਜਿਹੜਾ ਪਸ਼ੂ ਨੂੰ ਆਪਾਂ ਐਨਰਜੀ ਚਾਹੀਦੀ ਆ ਦੋਸਤੋ, ਪਾਵਰ ਚਾਹੀਦੀ, ਤਾਕਤ ਚਾਹੀਦੀ ਆ ਸੂਣ ਤੋਂ ਬਾਅਦ, ਉਹ ਉਸ ਨੂੰ ਇਸ ਕਾੜ੍ਹੇ ਤੋਂ ਬਿਲਕੁਲ ਮਿਲ ਜਾਵੇਗੀ। ਪਸ਼ੂ ਆਪਣਾ ਜਿਹੜਾ ਦੋਸਤੋ ਉਹ ਲੰਮਾ ਸਮਾਂ ਦੁੱਧ ਬਹੁਤ ਵਧੀਆ ਚੰਗੇ ਲੈਵਲ ਦਾ ਦੁੱਧ ਦੋਸਤੋ ਜਿਹੜਾ ਖੁੱਲ੍ਹ ਕੇ ਦੁੱਧ ਦੇਵੇਗਾ ਪੂਰਾ ਸੂਆ, ਅਤੇ ਕਿਸੇ ਤਰ੍ਹਾਂ ਦੀ ਕੋਈ ਪ੍ਰੋਬਲਮ ਨਹੀਂ ਆਉਂਦੀਗੀ। ਸੋ ਦੋਸਤੋ, ਇਹ ਸੀ ਕਾੜ੍ਹਾ ਬਣਾਉਣ ਦੀ ਵਿਧੀ। ਸੋ ਜਿਹੜੇ ਵੀਰ ਕਾੜ੍ਹਾ ਬਣਾਉਣਾ ਜਾਣਦੇ ਵੀ ਹਨ, ਹੋਰ ਵੀ ਦੋਸਤੋ ਕਈ ਤਰ੍ਹਾਂ ਦੀਆਂ ਵਿਧੀਆਂ ਇਸ ਦੇ ਵਿੱਚ ਆ ਜਾਂਦੀਆਂ ਨੇ ਕਾੜ੍ਹਾ ਬਣਾਉਣ ਦੀਆਂ, ਪਰ ਜੋ ਅੱਜ ਆਪਾਂ ਤੁਹਾਡੇ ਨਾਲ ਸ਼ੇਅਰ ਕੀਤੀ ਆ, ਸੋ ਇਸ ਨੂੰ ਵੀ ਤੁਸੀਂ ਵਰਤੋਂ ਦੇ ਵਿੱਚ ਲੈ ਕੇ ਆ ਸਕਦੇ ਹੋ। ਉਮੀਦ ਕਰਦੇ ਹਾਂ ਤੁਹਾਨੂੰ ਵੀਡੀਓ ਬਹੁਤ ਚੰਗੀ ਲੱਗੀ ਹੋਵੇਗੀ। ਸੋ ਹੋਰਾਂ ਕਿਸਾਨ ਵੀਰਾਂ ਤੱਕ ਵੀ ਜਿਹੜੀ ਆ ਸ਼ੇਅਰ ਜ਼ਰੂਰ ਕਰ ਦਿਓ ਦੋਸਤੋ, ਤਾਂ ਜੋ ਹਰ ਇੱਕ ਕਿਸਾਨ ਭੈਣ ਭਰਾ ਨੂੰ ਜਿਹੜਾ ਪਤਾ ਲੱਗ ਜਾਵੇ। ਸੋ ਮਿਲਦੇ ਹਾਂ ਇੱਕ ਨਵੀਂ ਅਪਡੇਟ ਦੇ ਨਾਲ। ਸਾਰਿਆਂ ਨੂੰ ਸਤਿ ਸ਼੍ਰੀ ਅਕਾਲ ਜੀ।